ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਹੋ ਬਾਈ? ਬਾਈ ਅੱਜ ਵੀਡੀਓ ਪਾਉਣੀ ਹੈ, ਤੁਹਾਨੂੰ ਇੱਕ ਸਰ੍ਹੋਂ ਦੇ ਤੇਲ ਦੀ ਜਾਣਕਾਰੀ ਦੇਣੀ ਹੈ ਵੀ ਪਸ਼ੂਆਂ ਨੂੰ ਕਿਵੇਂ ਦੇਣਾ, ਕੀ ਢੰਗ ਹੁੰਦਾ, ਕੀ ਤਰੀਕਾ ਹੁੰਦਾ। ਇੱਕ ਦਿਨ ਵੀਰ ਨੇ ਵੀਡੀਓ ਲਾ ਰੱਖੀ ਸੀ, ਮੇਰੇ ਯਾਦ ਨਹੀਂ ਆਉਂਦਾ ਕਿਹੜੇ ਫਾਰਮ ਵਾਲਾ ਵੀਰ, ਉਹ ਗੀਤਾਂ ਤੇ ਨੱਚਦਾ ਹੁੰਦਾ, ਕਹਿੰਦਾ ਬਈ ਸਰ੍ਹੋਂ ਦਾ ਤੇਲ ਗਰਮ ਹੁੰਦਾ, ਫਲਾਨਾ ਹੁੰਦਾ, ਤੇ ਉਹ ਕਹਿੰਦਾ ਵੀਰੇ ਸਰ੍ਹੋਂ ਦਾ ਤੇਲ ਕਦੇ ਵੀ ਬੱਕਰੀਆਂ ਵਾਸਤੇ ਗਰਮ ਨਹੀਂ ਹੁੰਦਾ। ਠੀਕ ਹੈ ਜੀ, ਅੱਜ ਤੁਹਾਨੂੰ ਸ਼ਾਟ ਲਾ ਰੱਖੀ ਹੈ ਵੈਸੇ ਹੀ ਫਾਰਮ ਦੇ, ਕਿਉਂਕਿ ਹਨੇਰਾ ਹੋ ਗਿਆ ਵੀਡੀਓ ਬਣਾਉਣ ਲੱਗੇ। ਤੇ ਸੁਣ ਲਓ ਪਰ ਧਿਆਨ ਨਾਲ, ਸਰ੍ਹੋਂ ਦਾ ਤੇਲ ਵੀਰੇ ਕਦੇ ਵੀ ਗਰਮ ਨਹੀਂ ਹੁੰਦਾ। ਢੰਗ ਹੁੰਦਾ ਦੇਣ ਦਾ, ਠੰਡ 'ਚ ਅਲੱਗ ਤਰੀਕੇ ਨਾਲ ਦਿੱਤਾ ਜਾਂਦਾ, ਗਰਮੀ 'ਚ ਅਲੱਗ ਤਰੀਕੇ ਨਾਲ ਦਿੱਤਾ ਜਾਂਦਾ ਹੈ। ਜੇ ਦੱਸਣਾ ਹੁੰਦਾ, ਆਹ ਚੀਜ਼ ਦੱਸਿਆ ਕਰੋ ਵੀ ਗਰਮੀ 'ਚ ਤੇਲ ਕਿੰਨਾ ਦੇਣਾ, ਠੰਡ 'ਚ ਆਪਾਂ ਕਿੰਨਾ ਦੇ ਸਕਦੇ ਹਾਂ, ਕੀ ਢੰਗ ਨਾਲ ਦੇਣਾ, ਕੀ ਪ੍ਰੋਸੈਸ ਹੁੰਦਾ ਤੇਲ ਦੇਣ ਦਾ, ਗਰਮੀ 'ਚ ਕੀ ਪ੍ਰੋਸੈਸ ਹੁੰਦਾ। ਸੁਣ ਲਓ ਬਈ ਧਿਆਨ ਨਾਲ। ਪਹਿਲਾਂ ਤਾਂ ਆਪਾਂ ਬੱਕਰੀਆਂ ਵਾਲੇ ਆਂ, ਬੱਕਰੀਆਂ ਦੀ ਗੱਲ ਕਰਾਂਗੇ। ਮੱਝਾਂ ਗਾਈਆਂ ਵੀ ਰੱਖਦੇ ਆ, ਚਲੋ ਥੋੜ੍ਹੀਆਂ ਨੇ, ਉਹ ਘਰ ਵਾਸਤੇ ਹੈ, ਪਰ ਕਈ ਵੀਰ ਚਲੋ ਬਿਜ਼ਨਸ ਆ ਕਈ ਵੀਰਾਂ ਦਾ ਮੱਝਾਂ ਗਾਈਆਂ ਦਾ, ਉਹਨਾਂ ਨੂੰ ਮੇਰੇ ਨਾਲੋਂ ਵੱਧ ਤਜਰਬਾ ਹੁੰਦਾ, ਆਪਾਂ ਉਹ ਗੱਲਾਂ ਸਾਂਝੀਆਂ ਚਲੋ ਕਰ ਦਾਂਗੇ ਕੁਛ ਨਾ ਕੁਛ, ਪਰ ਮੇਨ ਤੁਹਾਨੂੰ ਬੱਕਰੀਆਂ ਦਾ ਪ੍ਰੋਸੈਸ ਦੱਸਦਾ। ਜਿਹੜਾ ਬੱਕਰੀ ਹੈ ਚਾਹੇ ਬੱਕਰਾ, ਇਹਨੂੰ ਤੇਲ ਦੇਣਾ ਹੋਵੇ ਸਰ੍ਹੋਂ ਦਾ 300 ਗ੍ਰਾਮ, 350 ਗ੍ਰਾਮ, ਅੱਧਾ ਕਿਲੋ ਹਾਈਐਸਟ ਬਹੁਤ ਹੋ ਜਾਂਦਾ ਵੀਰੇ, ਪਰ ਜੇ ਸਹੀ ਢੰਗ ਨਾਲ ਦਿੱਤਾ ਹੋਵੇ ਤਾਂ। ਮੱਝ ਗਾਂ ਨੂੰ ਦੇਣਾ ਗਰਮੀਆਂ ਦੇ ਵਿੱਚ 5-4 ਕਿਲੋ ਹੀ ਤੇਲ ਬਹੁਤ ਹੋ ਜਾਂਦਾ ਸਰ੍ਹੋਂ ਦਾ, ਜੇ ਸਹੀ ਢੰਗ ਨਾਲ ਦਿੱਤਾ ਹੋਵੇ। ਠੰਡ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਡੋਜ਼ ਵਧਾ ਸਕਦੇ ਹਾਂ, ਬੱਕਰੀਆਂ ਦੀ ਨਹੀਂ ਵਧਾਉਣੀ। ਜਿਹੜੀ ਗੱਲ ਹੈ, ਬੱਕਰੀਆਂ ਦੀ ਨਹੀਂ ਵਧਾਉਣੀ, ਮੱਝ ਗਾਂ ਦੀ ਵਧਾ ਸਕਦੇ ਹਾਂ। ਹੁਣ ਸੁਣ ਲਓ, ਗਰਮੀਆਂ ਦੇ ਵਿੱਚ ਤੇਲ ਕਿਵੇਂ ਦੇਣਾ ਸਰ੍ਹੋਂ ਦਾ। ਸਭ ਤੋਂ ਪਹਿਲਾਂ ਜਿਹੜਾ ਤੇਲ ਆਪਾਂ ਕੋਹਲੂ ਤੋਂ ਕਢਾ ਕੇ ਲਿਆਉਣਾ, ਘਰ ਦੀ ਘਾਣੀ ਕਹਿ ਦਿੰਦੇ ਜਿਹਨੂੰ ਆਪਾਂ, ਕੱਚੀ ਘਾਣੀ ਵੀ ਕਹਿ ਦਿੰਦੇ, ਘਰ ਦੀ ਘਾਣੀ ਵੀ ਕਹਿ ਦਿੰਦੇ, ਸਰ੍ਹੋਂ ਦੀ ਖਲ ਜਿਹੜੀ ਆਪਾਂ ਕਢਾ ਕੇ ਲਿਆਉਂਦੇ ਆ, ਉਦੋਂ ਤੇਲ ਦਾ ਹਮੇਸ਼ਾ ਲਈ ਜੇ ਤੁਸੀਂ ਦੇਖੋਗੇ ਬੇਸ ਸੰਘਣਾ ਹੁੰਦਾ। ਆਪਣੀਆਂ ਪਹਿਲਾਂ ਮਾਵਾਂ ਹੁੰਦੀਆਂ ਸੀਗੀਆਂ, ਉਹਨਾਂ ਨੇ, ਬੇਬੇ ਹੋਣੀਆਂ ਹੁੰਦੀਆਂ ਸੀ, ਉਹਨਾਂ ਨੇ ਕੀ ਕਰਨਾ, ਤੇਲ ਮਠੀਰ ਲੈਂਦੀਆਂ ਸੀ ਪਸ਼ੂ ਤੋਂ ਦੇਣ ਤੋਂ ਪਹਿਲਾਂ। ਬਜ਼ੁਰਗਾਂ ਦੇ ਤਜਰਬੇ ਕੱਢੇ ਹੁੰਦੇ ਆ, ਉਹ ਕਿਸੇ ਗੱਲ ਤੋਂ ਹੀ ਕੱਢੇ ਹੁੰਦੇ ਆ, ਉਹਨਾਂ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ। ਹਾਂਜੀ ਸੁਣ ਲਓ, ਤੇਲ ਆਪਾਂ ਜਦੋਂ ਵੀ ਕਿਸੇ ਵੀ ਪਸ਼ੂ ਨੂੰ ਦੇਣਾ, ਉਹਨੂੰ ਮਠੀਰ ਲਓ, ਇੱਕ ਗੁੜ ਦੀ ਡਲੀ ਸਿੱਟ ਕੇ ਉਬਾਲ ਖਵਾ ਲਓ। ਜਦੋਂ ਉਬਾਲਾ ਖਵਾ ਲਓਗੇ, ਉਹਦਾ ਬੇਸ ਪਤਲਾ ਹੋ ਜਾਣਾ, ਉਹ ਸ਼ੋਧਿਆ ਜਾਂਦਾ। ਠੀਕ ਆ ਜੀ, ਸ਼ੋਧਿਆ ਜਾਂਦਾ, ਗੁਣਵੱਤਾ ਨਹੀਂ ਤੇਲ ਦੀ ਵੀ ਕਦੇ ਮਰਦੀ ਹੁੰਦੀ। ਉਦੋਂ ਦੇਣਾ ਕਿਵੇਂ ਆ? ਜੇ ਬੱਕਰੀ ਨੂੰ ਦੇ ਰਹੇ ਹੋ ਤੁਸੀਂ, ਬੱਕਰੀ ਨੂੰ ਦੇਣਾ ਤਾਂ 50 ਕੁ ਗ੍ਰਾਮ ਤੇਲ ਲੈ ਲਓ ਸਰ੍ਹੋਂ ਦਾ ਤੇ ਕਿਲੋ ਛੋਲਿਆਂ ਦੀ ਚੂਰੀ ਲੈ ਲਓ ਭਾਈ, ਉਹਦੇ ਵਿੱਚ ਪਸਲਾ ਕੇ ਦੇਣਾ। ਛੋਲਿਆਂ ਦਾ ਤੇ ਸਰ੍ਹੋਂ ਦੇ ਤੇਲ ਦਾ ਕੰਪੈਰੀਜ਼ਨ ਬਹੁਤ ਤਕੜਾ ਹੁੰਦਾ, ਬਹੁਤ ਹੀ ਤਕੜਾ ਰਿਜ਼ਲਟ ਮਿਲਦਾ। ਜਿਹੋ ਜਿਹਾ 10 ਕਿਲੋ ਤੇਲ ਦੇਤਾ ਤੁਸੀਂ, ਜਿਹੋ ਜਿਹਾ 5 ਕਿਲੋ ਤੇਲ ਦੇਤਾ ਛੋਲਿਆਂ ਨਾਲ, ਇੱਕੋ ਜਿਹਾ ਰਿਜ਼ਲਟ ਮਿਲ ਜਾਂਦਾ। ਉਵੇਂ ਮੱਝਾਂ ਨੂੰ ਜੇ ਗਰਮੀਆਂ 'ਚ, ਠੰਡ 'ਚ ਦੇਣਾ ਚਾਹੇ ਗਰਮੀਆਂ 'ਚ ਦੇਣਾ, 100 ਤੋਂ 150 ਗ੍ਰਾਮ ਤੇਲ ਲੈ ਲਓ, 1.5 ਕਿਲੋ, 2 ਕਿਲੋ ਤੁਸੀਂ ਬੇਸਣ ਲੈ ਸਕਦੇ ਆ ਨਾ, ਜਿਹਨੂੰ ਛੋਲਿਆਂ ਦੀ ਚੂਰੀ ਕਹਿ ਦਿੰਦੇ ਆ, ਦਰੜਾ ਜਿਹਾ ਹੋਵੇ, ਉਹ 'ਚੋਂ ਪਸਲਾ ਕੇ ਦੇ ਸਕਦੇ ਆ। ਥੋੜ੍ਹੀ ਗੱਲ ਧਿਆਨ ਨਾਲ ਸੁਣ ਲਓ ਵੀਰੇ, ਜੇ ਗਰਮੀਆਂ 'ਚ ਤੇਲ ਦੇਣਾ ਤਾਂ ਗਰਮੀਆਂ 'ਚ ਤੇਲ ਨੂੰ ਕੱਚ ਦੇ ਆਪਦੀ ਤਸੀਰ 'ਚ ਠਾਰ ਕੇ ਉਹਨੂੰ ਹੋ ਸਕੇ ਕਿਸੇ ਭਾਂਡੇ 'ਚ ਪਾ ਕੇ ਕੋਰੇ ਤੋੜੇ 'ਚ ਰੱਖ ਦਿਆ ਕਰੋ। ਜਦੋਂ ਤੱਕ ਤੁਹਾਡਾ ਤੇਲ ਦਾ ਪ੍ਰੋਸੈਸ ਆ, ਕੋਰੇ ਤੋੜੇ 'ਚ ਹੀ ਪਿਆ ਰਵੇ। ਠੰਡ ਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ, ਠੰਡ 'ਚ ਕੋਈ ਚੱਕਰ ਨਹੀਂ ਹੁੰਦਾ, ਜਿਵੇਂ ਪਿਆ ਤੁਹਾਡਾ ਉਵੇਂ ਵੀ ਦੇ ਸਕਦੇ ਹੋ। ਠੰਡ 'ਚ ਤੁਸੀਂ ਗੁੜ ਦੀ ਮਾਤਰਾ ਵਧਾ ਸਕਦੇ ਆ, ਗਰਮੀ 'ਚ ਨਾਰਮਲ ਪਾ ਲਿਓ। ਰਿਜ਼ਲਟ ਫੁੱਲ ਬਟਾ ਫੁੱਲ ਮਿਲਣਾ ਵੀਰੇ।